ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਮਾਂ ਜੀ ਰਹੂਗਾ ਸਵੇਰੇ 7 ਤੋਂ 12 ਵਜੇ ਤੱਕ। ਸੰਡੇ ਵਾਲੇ ਦਿਨ ਵੀ ਓਪਨ ਰਿਹਾ ਕਰੇਗੀ।
ਲੋਕਾਂ ਨੂੰ ਜਿਹੜਾ ਬਹੁਤ ਵੱਡੀ ਰਾਹਤ ਮਿਲਣ ਵਾਲੀ ਇਹਦੇ ਨਾਲ ਹੋਵੇਗੀ। ਘਰੇ ਬੈਠੇ ਹੀ ਮੋਗੇ ਨਹੀਂ ਜਾਣਾ ਪਊਗਾ, ਨਾ ਕੋਈ ਨਿਹਾਲ ਸਿੰਘ ਵਾਲੇ ਜਾਣਾ ਪਊਗਾ। ਉਹਨਾਂ ਨੂੰ ਬੜੇ ਸਹੂਲਤ ਮਿਲੇਗੀ ਔਰ ਸਸਤੀ ਸਹੂਲਤ ਮਿਲੇਗੀ।
ਪਹਿਲਾਂ ਤਾਂ ਜਿਹੜਾ ਤੁਹਾਡਾ ਰੇਟ ਬਹੁਤ ਘੱਟ ਹੈ ਜੀ, ਉਹਦਾ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਜੀ।
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ।
ਰਿਪੋਰਟਾਂ ਹਨ, ਵੱਡੇ ਹਸਪਤਾਲਾਂ ਦੇ ਵਿੱਚ ਵੀ ਮਨਜ਼ੂਰ ਕਰਦੇ ਆ ਡਾਕਟਰ।
ਸਾਨੂੰ ਉਹਦਾ ਬੈਨੀਫਿਟ ਵੀ ਹੋਊਗਾ ਔਰ ਸਾਡਾ ਜਿਹੜਾ ਟਾਈਮ ਵੀ ਵੇਸਟ ਜਿਹੜਾ ਉੱਥੇ ਹੋਣਾ ਦੁਬਾਰਾ ਟੈਸਟਾਂ ਦਾ, ਉਹ ਵੀ ਖਤਮ ਹੋ ਜਾਊਗਾ। ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਹਰੇਕ ਦੇ ਹਿੱਸੇ ਨਹੀਂ ਹੁੰਦੀਆਂ, ਇਹ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਕਰਕੇ ਹੀ ਹੁੰਦੀਆਂ। ਮਹਾਰਾਜ ਉਹਨਾਂ ਦੇ ਸਿਰ ਤੇ ਮੈਂ ਕਹਿੰਦਾ ਮਿਹਰ ਭਰਿਆ ਹੱਥ ਆ, ਬਹੁਤ ਉਹਨਾਂ ਨੂੰ ਆਸ਼ੀਰਵਾਦ ਮਿਲਿਆ ਇਸ ਚੀਜ਼ ਦਾ। ਔਰ ਜਿਸ ਨੂੰ ਰੂਹਾਨੀ ਖੁਸ਼ੀ ਹੋਵੇ ਉਹੀ ਇਹ ਕੰਮ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਗੁਰਦੁਆਰਾ ਗੁਰੂ ਨਾਨਕ ਦੇਵ, ਬੱਧਨੀ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ Moga ਵਿੱਚ। Life Care Foundation ਵੱਲੋਂ ਇੱਥੇ ਅੱਜ 158ਵਾਂ ਕਲੈਕਸ਼ਨ ਸੈਂਟਰ ਜੋ ਖੋਲ੍ਹਿਆ ਗਿਆ ਹੈ। ਸਾਡੇ ਨਾਲ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧਕ ਸਾਹਿਬਾਨ ਹਨ, ਸਾਡੇ ਦਰਮਿਆਨ ਮੌਜੂਦ ਹਨ। ਇਹਨਾਂ ਤੋਂ ਅਸੀਂ ਜਾਣਾਂਗੇ ਕਿ ਕਿਸ ਤਰ੍ਹਾਂ ਇਹਨਾਂ ਦਾ Lifecare Foundation ਦੇ ਨਾਲ ਸੰਪਰਕ ਹੋਇਆ ਤੇ Lifecare Foundation ਦੀਆਂ ਸੇਵਾਵਾਂ ਤੋਂ ਕਿਸ ਤਰ੍ਹਾਂ ਪ੍ਰਭਾਵਿਤ ਹੋਏ ਅਤੇ Lifecare Foundation ਦੀਆਂ ਜਿਹੜੀਆਂ ਖਾਸ NABL certified ਰਿਪੋਰਟਾਂ ਵਾਲੀਆਂ ਸੇਵਾਵਾਂ ਤੋਂ ਕਿਸ ਤਰ੍ਹਾਂ ਇਹ ਜਾਣੂ ਹੋਏ। ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਬਹੁਤ ਹੀ ਖਾਸ ਮਾਣਯੋਗ ਸ਼ਖਸੀਅਤ ਜ਼ੋਰਾਵਰ ਸਿੰਘ ਜੀ ਮੌਜੂਦ ਨੇ। ਇਹਨਾਂ ਤੋਂ ਸਭ ਤੋਂ ਪਹਿਲਾਂ ਜਾਣਾਂਗੇ ਕਿ ਤੁਸੀਂ ਜਦੋਂ Lifecare Foundation ਦੇ ਸੰਪਰਕ ਦੇ ਵਿੱਚ ਆਏ, Lifecare Foundation ਬਾਰੇ ਜਾਣਿਆ, ਸਭ ਤੋਂ ਪਹਿਲਾਂ ਕਿਵੇਂ ਜਾਣਿਆ ਅਤੇ ਕਦੋਂ ਫੈਸਲਾ ਲਿਆ ਕਿ ਇਹ ਕਲੈਕਸ਼ਨ ਸੈਂਟਰ ਚੈਰੀਟੇਬਲ laboratory ਇਸ ਖਿੱਤੇ ਦੇ ਵਿੱਚ ਖੁੱਲ੍ਹਣੀ ਚਾਹੀਦੀ ਹੈ ਜੀ?
ਮੈਂ ਜੀ ਗੁਰਦੁਆਰਾ ਸਾਹਿਬ ਆਏ ਸੀ ਜੀ, ਤੇ ਉਸ ਸਮੇਂ ਮੈਨੂੰ ਤੁਹਾਡੇ ਜਿਹੜੇ ਮੈਂਬਰ ਸਾਹਿਬਾਨ ਉੱਥੇ ਮਿਲੇ ਸੀਗੇ। ਉਹਨਾਂ ਨੇ ਕਿਹਾ, ਉਹ ਤੇ ਸਾਡੀ ਜਿਹੜੀ ਸਾਰੀ ਆਪਣੀ ਕਮੇਟੀ ਮੈਂਬਰ ਸੀਗੇ ਉਹ ਵੀ ਬੈਠੇ ਸਨ, ਤਾਂ ਉਹਨਾਂ ਵਿੱਚ ਉੱਥੇ ਉਹਨਾਂ ਨੇ ਗੱਲ ਚਲਾਈ ਸੀਗੀ ਤਾਂ ਮੈਂ ਮਹਿਸੂਸ ਕੀਤਾ ਵੀ ਇਹ ਕੰਮ ਜਿਹੜਾ ਜ਼ਰੂਰ ਕਰਨਾ ਚਾਹੀਦਾ ਹੈ। ਇਹ ਸਾਰੇ ਪਬਲਿਕ ਦਾ, ਜਨਤਾ ਦਾ ਬਹੁਤ ਫਾਇਦਾ ਹੋਵੇਗਾ ਇਹਦੇ ਨਾਲ। ਤੇ ਮੈਂ ਆਖਿਆ ਇਹ ਬਹੁਤ ਵਧੀਆ ਚੰਗਾ ਕਦਮ ਹੈ, ਤਾਂ ਜੋ ਜਿਹੜੇ ਸਾਰੇ ਇਲਾਕੇ ਨੂੰ ਫਾਇਦਾ ਹੋਵੇ ਤੇ ਉਹਨਾਂ ਨੂੰ ਜਿਹੜੇ ਮਾਇਕ ਤੌਰ 'ਤੇ ਵੀ ਫਾਇਦਾ ਹੋਵੇ ਤੇ ਯਾਨੀ ਮਾਨਸਿਕ ਤੌਰ 'ਤੇ ਵੀ ਉਹ ਸੰਤੁਸ਼ਟ ਹੋਣ, ਤਾਂ ਜੋ ਇਹ laboratory ਤੋਂ ਪੂਰਾ ਪੂਰਾ ਫਾਇਦਾ ਉਠਾ ਸਕਣ।
ਜੀ, ਇੱਕ ਖਾਸ ਗੱਲ ਮੈਂ ਸਪਸ਼ਟ ਕਰ ਦਿਆਂ ਕਿ ਚੈਰੀਟੇਬਲ ਲੈਬੋਰਟਰੀਆਂ ਬਹੁਤ ਹੁੰਦੀਆਂ, ਦੇਖੀਆਂ ਜਾਂਦੀਆਂ ਨੇ।
ਜੀ ਜੀ ਹਾਂਜੀ।
ਪਰ ਇਸ ਲੈਬ ਵਿੱਚ ਕਿਹੜੀ ਗੱਲ ਜਿਹੜੀ ਖਾਸ ਸੀਗੀ ਤੁਹਾਨੂੰ ਲੱਗੀ ਕਿ ਵੀ ਇਹ ਲੈਬ ਜ਼ਰੂਰ ਹੋਣੀ ਚਾਹੀਦੀ ਹੈ ਜੀ?
ਇਹਦੇ ਵਿੱਚ ਜੀ ਇਹ ਹੈ ਵੀ ਜਿਹੜਾ ਆਪਣਾ ਇੱਕ ਤਾਂ ਜਿਹੜਾ ਕੰਸੈਸ਼ਨ ਹੈ ਉਹ ਬਹੁਤ ਜਿਹੜਾ ਜ਼ਿਆਦਾ ਹੈਗਾ।
ਹਾਂਜੀ।
ਲੋਕਾਂ ਨੂੰ ਜਿਹੜਾ ਬਹੁਤ ਵੱਡੀ ਰਾਹਤ ਮਿਲਣ ਵਾਲੀ ਇਹਦੇ ਨਾਲ ਹੋਵੇਗੀ। ਤੇ ਬਾਕੀ ਜਿਹੜਾ ਸਟਾਫ ਦਾ ਜਿਹੜਾ ਵਤੀਰਾ ਉਹ ਵੀ ਬਹੁਤ ਵਧੀਆ।
ਹਾਂਜੀ।
ਇੰਨਾ ਵਧੀਆ ਕਿ ਜਿਵੇਂ ਭੈਣ ਭਰਾਵਾਂ ਨਾਲੋਂ ਵੀ ਵੱਧ ਇਹਨਾਂ ਦਾ ਵਰਤਾਰਾ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਵੀ ਇਹ ਬਹੁਤ ਵਧੀਆ laboratory ਹੋਣੀ ਚਾਹੀਦੀ, ਕੰਮ ਹੋਣਾ ਚਾਹੀਦਾ ਇਸ 'ਤੇ।
ਕੰਮ ਹੋਣਾ ਚਾਹੀਦਾ ਤੇ ਵੱਡੀ ਰਾਹਤ ਜਿਹੜੀ ਇਲਾਕੇ ਦੀ ਸੰਗਤ ਮਹਿਸੂਸ ਕਰੇਗੀ ਇਸ ਦੇ ਨਾਲ ਜੀ।
ਹਾਂਜੀ। ਹਾਂਜੀ, ਹਾਂ, ਬਹੁਤ ਰਾਹਤ ਮਹਿਸੂਸ ਕਰੇ ਕਿਉਂਕਿ ਉਹਨਾਂ ਨੂੰ ਘਰੇ ਬੈਠੇ ਹੀ ਮੋਗੇ ਨਹੀਂ ਜਾਣਾ ਪਊਗਾ, ਨਾ ਕੋਈ ਨਿਹਾਲ ਸਿੰਘ ਵਾਲੇ ਜਾਣਾ ਪਊਗਾ। ਇੱਥੇ ਜੇ ਮੱਲੇਆਣਾ, ਲੋਪੋ ਹੈ, ਨਿੱਕੀ ਬੱਧਨੀ ਹੈ, ਰਣੀਆਂ ਵਗੈਰਾ ਹੈ, ਜਿਹੜੇ ਆਸੇ ਪਾਸੇ ਪਿੰਡ ਪੈਂਦੇ ਆ, ਉਹਨਾਂ ਨੂੰ ਬੜੇ ਸਹੂਲਤ ਮਿਲੇਗੀ ਔਰ ਸਸਤੀ ਸਹੂਲਤ ਮਿਲੇਗੀ ਔਰ ਬੜੇ ਉਹ ਸੰਤੁਸ਼ਟ ਹੋਣਗੇ, ਤਾਂ ਜੋ ਆਪਣੋ ਆਪਣੀ ਬਿਮਾਰੀ ਦਾ ਇਲਾਜ ਇਸ ਰਿਪੋਰਟਾਂ ਦੇ ਆਧਾਰ 'ਤੇ ਵਧੀਆ ਤਰੀਕੇ ਨਾਲ ਕਰਵਾ ਸਕਣਗੇ।
ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਇਲਾਜ ਦੀ ਗੱਲ ਕੀਤੀ ਹੈ।
ਹਾਂਜੀ।
ਤੇ ਰਿਪੋਰਟ ਆਪਣੇ ਤੌਰ ਦੇ ਉੱਤੇ ਵੀ ਉਹਨਾਂ ਨੂੰ ਟੈਸਟ ਕਰਵਾਉਣੇ ਚਾਹੀਦੇ ਹੋਣਗੇ ਅੱਗੇ ਜਾ ਕੇ ਕਿ ਵੀ ਉਹਨਾਂ ਦਾ ਸਮੇਂ ਤੋਂ ਪਹਿਲਾਂ ਜੋ ਬਿਮਾਰੀ ਹੈ ਜਿਹੜੀ ਫੜੀ ਜਾਏ ਤੇ ਇਲਾਜ ਹੋ ਜਾਏ।
ਕਈ ਵਾਰੀ ਬੰਦੇ ਨੂੰ ਜਿਹੜੇ ਲੱਛਣ ਆ ਗਏ ਆ, ਉਹ ਪਤਾ ਲੱਗਦਾ ਮੈਨੂੰ ਉਹ ਬਿਮਾਰੀ ਹੋਣ ਵਾਲੀ ਆ, ਕਿਉਂ ਨਾ ਟੈਸਟ ਕਰਾਏ, ਕਿਉਂਕਿ ਮੇਰੇ ਕਈ ਵਾਰੀ ਨਾ ਸੈੱਲ ਘੱਟ ਜਾਂਦੇ ਆ। ਮੈਂ ਵੀ ਮਹੀਨੇ ਵਿੱਚ ਜਾਂ 2-3 ਮਹੀਨਿਆਂ ਬਾਅਦ ਸੈੱਲ ਜ਼ਰੂਰ ਟੈਸਟ ਕਰਾਉਣਾ, ਕਿਉਂਕਿ ਮੈਂ ਇੱਕ ਇਸ ਤੋਂ ਅੱਗੇ ਵਾਧਾ ਨਾ ਹੋ ਜਾਏ। ਤਾਂ ਇਸ ਤਰ੍ਹਾਂ ਹਰ ਇੱਕ ਬੰਦਾ ਜਿਹੜਾ ਉਹਨੂੰ ਕੋਈ ਬਿਮਾਰੀ ਦੇ ਲੱਛਣ ਮਹਿਸੂਸ ਹੁੰਦੇ ਆ ਤਾਂ ਉਹ ਜ਼ਰੂਰ ਟੈਸਟ ਕਰਾਵੇ ਔਰ ਉਹਨੂੰ ਕਰਾਉਣੇ ਵੀ ਚਾਹੀਦੇ ਆ। ਉਹਦੇ ਮਨ ਅੰਦਰ ਇੱਛਾ ਹੁੰਦੀ ਹੈ ਮੈਂ ਕਰਾ ਕੇ ਤਾਂ ਹੀ ਆਪਣਾ ਇਲਾਜ ਕਰਾ ਸਕਦਾ, ਜੇ ਮੇਰੀ ਰਿਪੋਰਟ ਸਹੀ ਆਵੇ ਤਾਂ ਦੱਸਿਆ ਜਾ।
ਜੀ, ਐਸੇ ਤਰ੍ਹਾਂ ਹੀ ਸਾਡੇ ਦਰਮਿਆਨ ਗੁਰੂ ਘਰ ਦੇ ਜੋ ਮੁੱਖ ਸੇਵਾਦਾਰ ਨੇ, ਸਾਡੇ ਦਰਮਿਆਨ ਪ੍ਰਧਾਨ ਜੀ ਮੌਜੂਦ ਨੇ, ਉਹਨਾਂ ਤੋਂ ਵੀ ਅਸੀਂ ਜਾਣਾਂਗੇ ਕਿ ਤੁਸੀਂ ਕੀ ਮਹਿਸੂਸਦੇ ਹੋ ਕਿ ਬਤੌਰ ਮੁੱਖ ਸੇਵਾਦਾਰ ਤੁਸੀਂ ਜਦੋਂ ਇਹ ਫੈਸਲਾ ਲਿਆ ਜੀ ਕਿ ਇੱਥੇ laboratory ਹੋਣੀ ਚਾਹੀਦੀ ਹੈ, ਤੇ ਅੰਦਰੋਂ ਕਿਵੇਂ ਵਧੀਆ ਅਹਿਸਾਸ ਹੋਇਆ ਕਿ ਤੁਹਾਡੇ ਇਸ ਫੈਸਲੇ ਨਾਲ, ਤੁਹਾਡੇ ਅੱਗੋਂ ਕਮੇਟੀ ਦੇ ਫੈਸਲੇ ਨਾਲ ਜਦੋਂ ਸੰਗਤ ਨੂੰ ਇਹ ਸਹੂਲਤ ਮਿਲਣੀ ਆ, ਤੇ ਤੁਹਾਡੇ ਅੰਦਰੋਂ ਕੀ ਅਹਿਸਾਸ ਸੀਗੇ ਵੀ ਵਧੀਆ ਲੋਕਾਂ ਨੂੰ ਜਿਹੜਾ ਲਾਭ ਮਿਲਣਾ ਜੀ ਇਹਦਾ?
ਹਾਂਜੀ, ਸਾਨੂੰ ਪਹਿਲਾਂ ਤਾਂ ਜਿਹੜਾ ਤੁਹਾਡਾ ਰੇਟ ਬਹੁਤ ਘੱਟ ਹੈ ਜੀ, ਉਹਦਾ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਜੀ।
ਹਾਂਜੀ।
ਉਹਦੇ ਕਰਕੇ ਲੋਕ ਬਹੁਤ ਖੁਸ਼ ਆ ਜੀ। ਤੇ ਅਸੀਂ ਪ੍ਰਚਾਰ ਵੀ ਪੂਰਾ ਕਰੀ ਜਾਂਦੇ ਹਾਂ, ਸਾਰੇ ਆਪਦੇ ਗਰੁੱਪਾਂ 'ਚ ਵੀ ਪਾਤਾ ਸਾਰੇ ਜੀ।
ਜੀ, ਤੇ ਇੱਕ ਗੱਲ ਹੋਰ ਕਿ Punjab, ਹਰਿਆਣਾ, ਹਿਮਾਚਲ ਜਿੱਥੇ ਜਿੱਥੇ ਲੈਬੋਰਟਰੀਆਂ ਚੱਲਦੀਆਂ ਨੇ ਜੀ, ਉੱਥੋਂ ਦੇ ਜੋ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਜੀ ਨੇ, ਸਕੱਤਰ ਸਾਹਿਬ ਨੇ ਜੀ, ਤੇ ਉਹਨਾਂ ਨੇ ਫੈਸਲੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੂਗਾ ਕਿ ਤੁਸੀਂ ਉਹਨਾਂ ਦੇ ਗਰੁੱਪ 'ਚ ਸ਼ਾਮਲ ਹੋਏ, ਇੱਕ ਤਾਂ ਇਹ ਫੈਸਲਾ ਲਿਆ ਜੀ, ਤੇ ਉਹ ਫਾਇਦਾ ਵੱਡੇ ਪੱਧਰ ਤੇ ਸੰਗਤ ਲੈ ਰਹੀ ਹੈ, ਉਹ ਸੰਗਤ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪ ਜੀ?
ਹਾਂਜੀ, ਸੰਗਤ ਨੂੰ ਬਹੁਤ ਫਾਇਦਾ। ਅਸੀਂ ਤਾਂ ਸੰਗਤ ਨੂੰ ਸਭ ਨੂੰ ਕਹਾਂਗੇ, ਇੱਥੇ ਤਾਂ ਦੂਸਰੀਆਂ ਲੈਬਾਰਟਰੀਆਂ ਵਾਲੇ ਤਾਂ ਸਾਰੇ ਰੇਟ ਬਹੁਤ ਜ਼ਿਆਦਾ ਜੀ, ਮਨ ਮਰਜ਼ੀ ਨਾਲ ਰੇਟ ਲੈਂਦੇ ਆ।
ਹਾਂਜੀ।
ਇੱਥੇ ਤੁਹਾਡਾ ਰੇਟ ਬਹੁਤ ਜਾਇਜ਼ ਹੈ ਜੀ।
ਜੈ ਜੈ ਜੀ।
ਇਹ ਗਰੀਬ ਨੂੰ, ਅਮੀਰ ਨੂੰ, ਸਭ ਨੂੰ ਕਰਾਉਣਾ ਸੌਖਾ ਇੱਥੇ।
ਹਾਂਜੀ।
ਅਸੀਂ ਤਾਂ ਇਹੀ ਕਹਾਂਗੇ।
ਇੱਕ ਗੱਲ ਹੋਰ ਜੀ, ਜਦੋਂ ਉਹਨਾਂ ਨੂੰ ਵਧੀਆ ਰਿਪੋਰਟ ਮਿਲਣੀ ਹੈ, ਜਦੋਂ PGI ਜਾ ਕੇ, ਵੱਡੇ ਹਸਪਤਾਲ ਜਾ ਕੇ ਉਹਨੇ ਇਲਾਜ ਕਰਾਉਣਾ ਹੈ, ਤੇ ਉਹਨਾਂ ਨੇ ਜਦੋਂ ਤੁਹਾਨੂੰ ਆ ਕੇ ਦੱਸਣਾ ਹੈ ਵੀ ਮੇਰਾ ਇੱਥੋਂ ਜਿਹੜੀ ਰਿਪੋਰਟ ਹੋਈ ਐਡੇ ਵੱਡੇ ਅਦਾਰੇ 'ਚ ਮੰਨੀ ਗਈ, ਤੇ ਤੁਹਾਨੂੰ ਕਿਵੇਂ ਦਾ ਅਹਿਸਾਸ ਹੋਏਗਾ ਉਸ ਵਕਤ?
ਸਾਨੂੰ ਬਹੁਤ ਖੁਸ਼ੀ ਹੋਊਗੀ ਜੀ ਵੀ ਸਾਡੇ ਗੁਰਦੁਆਰੇ ਸਾਹਿਬ ਦਾ ਨਾਮ ਚਮਕੂਗਾ ਹੋਰ ਪਾਸੇ ਆਸੇ।
ਹਾਂਜੀ, ਵੱਡੀ ਗੱਲ ਹੈ ਇਹ।
ਹਾਂਜੀ, ਵੱਡੀ ਗੱਲ ਤਾਂ ਇਹ ਹੈ ਜੀ, ਪਾਸੇ ਸਾਈਡ ਹੋਰ ਸਾਰੇ ਪਤਾ ਲੱਗੂ ਸਾਰੇ ਵਰਲਡ 'ਚ ਹੀ ਵੀ ਬੱਧਨੀ ਕਲਾਂ ਗੁਰਦੁਆਰਾ ਸਾਹਿਬ 'ਚ ਵੀ ਆ laboratory ਦਾ ਵਧੀਆ ਕੰਮ ਚੱਲ ਰਿਹਾ ਜੀ।
ਵਧੀਆ ਚੱਲ ਰਿਹਾ
ਹਾਂਜੀ ਹਾਂਜੀ।
laboratory ਸੈਂਟਰ ਦਾ ਵੀ ਨਾਮ ਮਸ਼ਹੂਰ ਹੋ ਗਿਆ।
ਹਾਂ, ਮਸ਼ਹੂਰ ਹੋਊਗਾ, ਹਾਂਜੀ।
ਜੀ। ਐਸੇ ਤਰ੍ਹਾਂ ਹੀ ਗੁਰੂ ਘਰ ਦੇ ਜੋ ਵਜ਼ੀਰ ਸਾਹਿਬਾਨ ਨੇ ਸਾਡੇ ਦਰਮਿਆਨ ਮੌਜੂਦ ਨੇ, ਜਿਨ੍ਹਾਂ ਨੇ ਅਰਦਾਸ ਬੇਨਤੀ ਕਰਕੇ ਜੋ ਆਗਾਜ਼ ਕੀਤਾ ਹੈ ਤੇ ਜੋ ਫਲਸਫਾ ਹੈ ਸਿੱਖੀਜ਼ਮ ਦਾ, ਉਹਨਾਂ ਬਾਰੇ ਵੀ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਹੋ ਜਿਹੇ ਉਪਰਾਲੇ ਹੋਰ ਗੁਰੂ ਘਰਾਂ ਵਿੱਚ ਵੀ ਜਿਸ ਤਰ੍ਹਾਂ ਚੱਲ ਹੀ ਰਹੇ ਨੇ, ਹੋਰ ਵੀ Punjab ਦੇ ਵਿੱਚ ਚੱਲਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਸਿੰਘ ਸਾਹਿਬ ਜੀ, ਆਪ ਜੀ ਦਾ ਨਾਮ, ਸ਼ੁਭ ਨਾਮ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ। ਨਿਰਮਲ ਸਿੰਘ ਜੀ, ਅੱਜ ਆਗਾਜ਼ ਕੀਤਾ ਆ, ਕਿਵੇਂ ਦਾ ਅਹਿਸਾਸ ਰਿਹਾ ਤੁਹਾਡਾ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੋ ਕਿ ਇਲਾਕੇ ਨੂੰ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ, ਜੋ ਕਿ ਘੱਟ ਰੇਟਾਂ ਦੇ ਵਿੱਚ ਮਿਲ ਰਹੀ ਹੈ। ਔਰ ਜੋ ਲਾਈਫ ਕੇਅਰ ਸੈਂਟਰ ਦਾ ਅੱਜ ਉਦਘਾਟਨ ਹੋਇਆ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਨੂੰ ਮਾਣ ਬਖਸ਼ਿਆ ਇਹ ਸੈਂਟਰ ਦੇ ਕੇ।
ਜੀ।
ਹਾਂਜੀ।
ਤੇ ਉਹੀ ਗੱਲ, ਪਿਛਲਾ ਸਵਾਲ ਮੈਂ ਦੁਹਰਾਵਾਂਗਾ ਕਿ ਜਦੋਂ ਇੱਥੋਂ ਦੀ ਰਿਪੋਰਟ ਲੈ ਕੇ ਮਰੀਜ਼ ਨੇ ਕਿਸੇ ਵੱਡੇ ਹਸਪਤਾਲ 'ਚ, DMC ਵਰਗੇ ਅਦਾਰਿਆਂ 'ਚ, PGI ਵਰਗੇ ਅਦਾਰਿਆਂ 'ਚ, ਈਵਨ ਬਾਹਰਲੇ ਮੁਲਕਾਂ ਤੱਕ ਵੀ ਜਾਣਾ ਆ, ਤੇ ਉਹ ਤੁਹਾਡਾ ਕਿਵੇਂ ਦਾ ਇੱਥੇ ਅਹਿਸਾਸ ਰਹੂਗਾ ਵੀ ਵਾਕਿਆ ਤਾਂ ਜਦੋਂ ਆਪਾਂ ਨੂੰ ਖੁਦ ਨੂੰ ਵੀ ਜਦੋਂ ਲੋੜ ਪੈ ਜਾਂਦੀ ਹੈ?
ਉਹਨਾਂ ਨੂੰ ਬਹੁਤ ਵਧੀਆ ਫੀਲ ਹੋਊਗਾ ਜੀ, ਬਹੁਤ ਵਧੀਆ ਮਹਿਸੂਸ ਹੋਊਗਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਸਹੂਲਤ ਲਾਈਫ ਕੇਅਰ ਸੈਂਟਰ ਨੇ ਦਿੱਤੀ ਹੈ।
ਹਾਂਜੀ।
ਅਤੇ ਤਾਂ ਜੋ ਜਿੰਨੇ ਵੀ ਬਾਹਰ ਜਿਵੇਂ ਪਹਿਲਾਂ ਪਤਾ ਲੱਗਿਆ, ਜਾਣਕਾਰੀ ਮਿਲੀ ਆ ਵੀ ਇੱਥੋਂ ਦੀਆਂ ਜਿਹੜੀਆਂ ਇਹ ਲਾਈਫ ਕੇਅਰ ਦੀਆਂ ਸੈਂਟਰ ਦੀਆਂ ਰਿਪੋਰਟਾਂ ਹਨ ਵੀ ਉਹ PGI hospital ਜਾਂ ਦਇਆਨੰਦ, CMC ਵੱਡੇ ਹਸਪਤਾਲਾਂ ਦੇ ਵਿੱਚ ਵੀ ਮਨਜ਼ੂਰ ਕਰਦੇ ਆ ਡਾਕਟਰ। ਆਮ laboratory ਤੋਂ ਕੋਈ ਟੈਸਟ ਕਰਾ ਕੇ ਚਲੇ।
ਇਹ ਪਹਿਲਾਂ ਹੀ ਜਾਣਕਾਰੀ ਸੀ ਤੁਹਾਨੂੰ?
ਹਾਂਜੀ, ਇਹ ਜਾਣਕਾਰੀ ਆਪਣੇ ਜਿਹੜੇ laboratory ਦੇ ਨੁਮਾਇੰਦੇ ਪਹਿਲਾਂ ਆਏ ਸੀ ਭਾਈ ਸਾਹਿਬ, ਉਹਨਾਂ ਨੇ ਦਿੱਤੀ ਸੀ।
ਹਾਂਜੀ। ਜੀ ਹਾਂ, ਬਿਲਕੁਲ ਸਟੀਕ ਜਾਣਕਾਰੀ ਹੈ। ਤੇ ਬਾਕੀ ਹੋਰ ਗੁਰੂ ਘਰਾਂ ਵਿੱਚ ਜਿੱਥੇ ਹਜੇ ਲੈਬ ਖੁੱਲ੍ਹਣੀ ਹੈ Punjab ਦੇ ਮੁਖ਼ਤਲਿਫ ਸ਼ਹਿਰਾਂ ਦੇ ਵਿੱਚ, ਤੇ ਉਹਨਾਂ ਨੂੰ ਕੀ ਸੁਨੇਹਾ ਦਓਗੇ, ਇਹੋ ਜਿਹੀ laboratory ਖੁੱਲ੍ਹਣੀ ਚਾਹੀਦੀ ਹੈ ਜੀ ਹੋਰ?
ਹਾਂਜੀ, ਇਹ ਤਾਂ laboratory ਸੈਂਟਰ ਤਕਰੀਬਨ ਹਰ ਇਲਾਕੇ ਦੇ ਵਿੱਚ, ਹਰ ਕਸਬੇ ਦੇ ਵਿੱਚ ਖੁੱਲ੍ਹਣੇ ਚਾਹੀਦੇ ਆ, ਤਾਂ ਜੋ ਲੋਕਾਂ ਨੂੰ ਦੂਰ ਨਾ ਜਾਣਾ ਪਵੇ, ਨੇੜੇ ਹੀ ਉਹਨਾਂ ਨੂੰ ਇਹ ਬਹੁਤ ਵਧੀਆ ਸਿਹਤ ਸਹੂਲਤ ਮਿਲ ਸਕੇ।
ਜੀ।
ਤੇ ਇਹ ਗੁਰੂ ਘਰਾਂ ਦੇ ਜਿੰਨੇ ਵੀ ਮਤਲਬ ਕਿ ਪ੍ਰਬੰਧਕ ਕਮੇਟੀਆਂ ਹਨ, ਉਹਨਾਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਗੁਰੂ ਘਰ 'ਤੇ ਸਾਰੇ ਸੰਗਤ ਨੂੰ ਆਸ ਹੁੰਦੀ ਆ ਕਿ ਸਾਨੂੰ ਗੁਰੂ ਘਰ ਤੋਂ ਕੋਈ ਨਾ ਕੋਈ ਸਹੂਲਤ ਮਿਲੇ, ਜਾਂ ਕੋਈ ਵੀ ਆਪਣੇ ਲੈਕਚਰ ਦੀ, ਜਿਵੇਂ ਆਪਣਾ ਖੋਲ੍ਹ ਲੈਂਦੇ ਹੈਗੇ ਆਪਾਂ ਲਾਇਬ੍ਰੇਰੀਆਂ, ਉਸੇ ਤਰ੍ਹਾਂ ਲੈਬਾਰਟਰੀਆਂ ਵੀ ਖੋਲ੍ਹਣੀਆਂ ਚਾਹੀਦੀਆਂ ਜਾਂ ਜਿਹੜੇ ਸਿਹਤ ਸਹੂਲਤ ਦੇ ਸੈਂਟਰ ਖੋਲ੍ਹਣੇ ਚਾਹੀਦੇ ਆ।
ਵੀ ਵੱਡੇ ਪੱਧਰ ਤੇ ਇਸ ਚੀਜ਼ ਦੀ ਲੋੜ ਹੈ।
ਵੱਡੇ ਪੱਧਰ 'ਤੇ ਖੋਲ੍ਹਣੇ ਚਾਹੀਦੇ ਆ ਤਾਂ ਜੋ ਸਾਰੀਆਂ ਸੰਗਤਾਂ ਨੂੰ ਸਹੂਲਤ ਮਿਲ ਸਕੇ।
ਜਿਹੜੇ ਗਰੀਬ ਲੋਕ ਆ, ਉਹ ਵੀ ਆਪਣਾ ਇਲਾਜ ਕਰਾ ਸਕਦੇ ਆ। ਮੈਂ ਤਾਂ ਹੁਣ ਜਿਵੇਂ ਰਿਟਾਇਰ ਹੋਈ ਟੀਚਰ, ਪਰ ਮੈਂ ਵੀ ਕਰਾਇਆ ਇੱਥੋਂ।
ਅੱਛਾ ਜੀ, ਤੁਸੀਂ ਰਿਟਾਇਰ ਹੋਏ?
ਹਾਂਜੀ, ਰਿਟਾਇਰ।
ਕਿਸ ਮਹਿਕਮੇ ਚੋਂ ਜੀ?
ਸੈਂਟਰ ਹੈਲਥ ਇੱਥੇ ਬੱਧਨੀ ਕਲਾਂ ਤੋਂ, ਟੀਚਰ ਲਾਈਨ 'ਚ।
ਟੀਚਰ ਲਾਈਨ 'ਚ ਸੀਗੇ ਤੁਸੀਂ?
ਹਾਂਜੀ, ਉਹ ਮੇਰੇ ਹਸਬੰਡ ਆ। ਇਹ BPO retire ਹੋਏ ਆ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਲੱਗਿਆ, ਇੰਨੇ ਘੱਟ ਰੇਟ ਆ। ਅਸੀਂ ਜੋ ਕੰਮ ਸਾਡੇ ਕਰਦੀਆਂ ਜਾਂ ਕੋਈ ਹੋਰ, ਉਹਨੂੰ ਵੀ ਅਸੀਂ ਦੱਸਾਂਗੇ ਵੀ ਤੁਸੀਂ ਇੱਥੋਂ ਟੈਸਟ ਕਰਾਓ, ਆਪਣਾ ਜਿਹੜਾ ਫਾਇਦਾ ਮਤਲਬ ਉਠਾਓ ਤੁਸੀਂ ਇਸ ਦਾ। ਹਾਂਜੀ।
ਵੀ ਵਧੀਆ ਰਿਪੋਰਟ ਲਓ।
ਬਹੁਤ, ਹਾਂਜੀ।
ਵਧੀਆ ਰਿਪੋਰਟ ਦੇ ਆਧਾਰ ਦੇ ਉੱਤੇ ਤੁਹਾਡਾ ਜਿਹੜਾ ਇਲਾਜ ਆ ਵਧੀਆ ਹੋਊਗਾ।
ਹਾਂਜੀ, ਜੇ ਕਿਸੇ ਵੱਡੇ ਹਸਪਤਾਲ ਤੁਸੀਂ ਡਾਕਟਰ ਨੂੰ ਦਿਖਾਉਣਾ, ਇਹ ਰਿਪੋਰਟ ਲਾਉਂਗੇ, ਮਤਲਬ ਵਧੀਆ ਹੋਊਗੀ, ਠੀਕ ਹੋਊਗੀ, ਤੁਹਾਨੂੰ ਇਲਾਜ ਵੀ ਜਿਹੜਾ ਠੀਕ ਹੋਊਗਾ।
ਹਾਂ, ਇਹ ਵੱਡੀ ਗੱਲ ਹੈ।
ਹਾਂਜੀ।
ਜੇ ਆਪਾਂ ਟੈਸਟ ਕਰਵਾਉਂਦੇ ਆ, ਜੇ ਉਹਦੇ ਟੈਸਟ ਚੰਗੇ ਹੋਣਗੇ, ਉਹਦੇ ਆਧਾਰ ਤੇ ਇਲਾਜ ਜਿਹੜਾ ਆਪਣਾ ਵਧੀਆ ਹੋਊਗਾ।
ਹਾਂਜੀ, ਵਧੀਆ। ਪਰ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ। ਬਾਕੀ ਸਾਡੇ ਇਲਾਕੇ ਦਾ ਨਾਮ ਰੋਸ਼ਨ ਹੋਊਗਾ, ਜੋ ਇੱਥੇ ਲੋਕ ਆਉਣਗੇ, ਸਾਡੇ ਗੁਰਦੁਆਰੇ ਦਾ ਨਾਂ ਰੋਸ਼ਨ ਹੋਇਆ, ਬਾਕੀ ਸਾਰੀ ਸੰਗਤ ਜਿਹੜੀ ਆ ਉਹ ਸਾਰੀ ਖੁਸ਼ ਹੋਊਗੀ।
ਠੀਕ ਹੈ। ਹਾਂਜੀ। ਤੇ ਤੁਸੀਂ ਇਸ ਵੀਡੀਓ ਰਾਹੀਂ ਜਿਹੜੇ ਇਲਾਕੇ ਦੀ ਜਿਹੜੀ ਸੰਗਤ ਹੈ ਬੱਧਨੀ ਕਲਾਂ ਦੀ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦਓਗੇ?
ਹਾਂਜੀ, ਹਾਂਜੀ। ਅਸੀਂ ਤਾਂ ਕਹਿੰਦੇ ਵੀ ਜਿਹੜੇ ਵੱਡੇ ਆਹ ਜਾਣ ਨਾਲੋਂ ਲੈਬੋਰਟਰੀਆਂ, ਤੁਸੀਂ ਇੱਥੇ ਇਲਾਜ ਕਰੋ ਆਪਣਾ, ਮਤਲਬ ਟੈਸਟ ਕਰੋ ਤੇ ਆਪੇ ਜਿੱਥੇ ਮਰਜ਼ੀ ਤੁਸੀਂ ਉਹ ਵਿਖਾ ਸਕਦੇ ਹੈਗੇ ਆ ਆਪਦਾ ਮਤਲਬ ਟੈਸਟ, ਉਹ ਵਧੀਆ ਹੋਊਗਾ ਟੈਸਟ, ਕੋਈ ਐ ਨਹੀਂ, ਇਹਨਾਂ ਪੈਸਿਆਂ ਦੀ ਬਚਤ ਹੁੰਦੀ ਸਾਡੀ।
ਵੱਡੀ ਗੱਲ।
ਗਰੀਬ ਲੋਕ ਜਿਹੜੇ ਆ, ਉਹਨਾਂ ਦੇ ਪੈਸਿਆਂ ਦੀ ਬਚਤ ਹੋਊਗੀ।
ਜੀ।
ਹਾਂਜੀ। ਜਿਵੇਂ ਤੁਸੀਂ ਅੱਗੇ ਗੱਲ ਕੀਤੀ ਆ ਵੀ ਜਿਵੇਂ 500 ਰੁਪਇਆ ਦਿਹਾੜੀ ਲੈਂਦਾ, ਜੇ ਇੱਥੇ 100 ਰੁਪਏ ਦਾ ਟੈਸਟ ਹੋਊ, ਉਹਨਾਂ ਨੂੰ ਤਾਂ ਫਾਇਦਾ ਹੀ ਆ।
ਬੜਾ ਵੱਡਾ।
ਹਾਂਜੀ, ਹਾਂਜੀ।
ਕਿਉਂਕਿ ਜੋ ਵੱਡੀਆਂ ਲੈਬਸ ਉਹ ਤੇ ਜੇਬ 'ਚ ਡਾਕਾ ਬੜਾ ਵੱਡਾ ਪਹਿਲਾਂ ਹੀ
ਹਾਂਜੀ, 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 ਹਾਂਜੀ। ਅਸੀਂ ਵੀ ਡਰਦੇ ਹਾਂ, ਪੈਨਸ਼ਨ ਲੈਂਦੇ, ਪਰ ਅਸੀਂ ਵੀ ਡਰਦੇ ਹਾਂ ਵੱਡੇ ਮਤਲਬ ਲੈਬੋਰਟਰੀਆਂ ਜਾਣ ਤੋਂ, ਵੱਡੇ ਟੈਸਟ ਇੰਨੇ ਲੈਂਦੇ ਆ। ਹਾਂਜੀ, ਹੁਣ ਮੈਨੂੰ ਮਤਲਬ ਸੀ ਥਾਇਰਾਇਡ ਸੀਗਾ, ਥਾਇਰਾਇਡ ਦੇ ਮੈਂ ਅਪੋਲੋ ਤੋਂ ਇਲਾਜ ਕਰਾਉਂਦੀ ਸੀਗੀ, ਬਹੁਤ ਪੈਸਾ ਖਰਚ ਹੁੰਦਾ ਸੀਗਾ।
ਹਾਂਜੀ।
ਚਲੋ ਹੁਣ ਇਸ ਹਿਸਾਬ ਨਾਲ ਓਨਾ ਕੁ ਹੋਊਗਾ ਜਿੰਨਾ ਕੁ ਮਤਲਬ, ਚਲੋ ਟੈਸਟ ਤਾਂ ਬਚੇ ਨਾ।
ਟੈਸਟ ਬਚੇ।
ਹਾਂਜੀ, ਟੈਸਟ ਬਚ ਗਏ, ਹਾਂਜੀ।
ਟੈਸਟ ਬਚ ਗਏ ਤੇ ਟੈਸਟ ਹੀ ਬੜੇ ਮਹਿੰਗੇ ਨੇ, ਇਲਾਜ ਗਰੀਬ ਬੰਦਾ ਟੈਸਟ ਹੀ ਨਹੀਂ ਕਰਾ ਸਕਦਾ, ਇਲਾਜ ਬੜੀ ਦੂਰ ਦੀ ਗੱਲ ਹੈ।
ਹਾਂਜੀ, ਉਹ ਡਰਦਾ ਟੈਸਟ ਨਹੀਂ ਕਰਾਉਂਦਾ ਗਾ, ਕਿਉਂਕਿ 1000 2000 ਨੇ ਬਾਥਰੂਮ ਦਾ ਮਤਲਬ ਟੈਸਟ ਕਰਾਉਣਾ ਸ਼ੂਗਰ ਦਾ, 500 ਤੋਂ ਘੱਟ ਉਹ ਨਹੀਂ ਕਰਦੇ।
ਨਹੀਂ ਕਰਦੇ ਜੀ।
ਹਾਂਜੀ, ਉਹੀ ਉਹਨਾਂ ਦਾ 400 ਰੁਪਈਆ ਬਚੂਗਾ ਤੇ ਜਿਹੜਾ 100 ਰੁਪਏ, ਜੇ 400 ਰੁਪਈਆ ਆਪਣੀ ਦਵਾਈਆਂ ਤੇ ਲਾ ਸਕਦਾ।
ਦਵਾਈਆਂ ਤੇ, ਇਹ ਵੱਡੀ ਗੱਲ ਹੈ ਜੀ।
ਹਾਂਜੀ, ਦਵਾਈਆਂ ਤੇ ਲਾ ਸਕਦਾ। ਹਾਂਜੀ।
ਹਾਂਜੀ, ਇਹ ਵੱਡੀ ਗੱਲ ਹੈ ਜੀ।
ਹਾਂਜੀ, ਹਾਂਜੀ, ਹਾਂ, ਹਾਂ। ਬਾਕੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇਹ ਮਤਲਬ ਉਪਰਾਲਾ ਕੀਤਾ, ਬਹੁਤ ਖੁਸ਼ੀ ਹੋਈ ਸਾਨੂੰ।
ਸੋ ਅੱਜ ਪਲੇਠਾ ਦਿਨ ਆਗਾਜ਼ ਹੋਇਆ ਜੀ laboratory ਦਾ, ਬਹੁਤ ਫਾਇਦਾ ਹੋਣਾ ਜੀ ਸੰਗਤ ਨੂੰ ਅੱਗੇ ਜਾ ਕੇ ਇਸ laboratory ਦਾ। ਤੁਹਾਡੇ ਅਹਿਸਾਸ ਕੀ ਨੇ ਜੀ?
ਸਾਡੇ ਹਿਸਾਬ 'ਚ ਹੈ ਜੀ, ਜਿਹੜੀ ਦੇਸ਼ ਸੇਵਾ ਕਰਨੀ ਹੈ ਤੇ ਹਰੇਕ ਦੇ ਹਿੱਸੇ ਵਿੱਚ ਨਹੀਂ ਆਉਂਦੀ ਹੈ।
ਹਾਂਜੀ।
ਦੇਸ਼ ਸੇਵਾ ਕਰਨੀ, ਲੋਕ ਸੇਵਾ ਕਰਨੀ, ਇਹ ਹਰੇਕ ਦੇ ਹਿੱਸੇ 'ਚ ਨਹੀਂ ਹੁੰਦੀ, ਇਹ ਕੁਛ ਪੜ੍ਹੇ ਲਿਖੇ ਤੇ ਉੱਚੇ ਖਿਆਲਾਂ ਵਾਲੇ ਬੰਦਿਆਂ ਦਾ ਕੰਮ ਹੁੰਦਾ। ਹਾਂਜੀ। ਤੇ ਜਿਹੜਾ ਗਰੀਬ ਜਨਤਾ ਦਾ ਫਾਇਦਾ ਕਰਨਾ, ਉਹ ਆਪਣਾ ਜਿਹੜਾ ਕਲੈਕਸ਼ਨ ਸੈਂਟਰ ਤੁਸੀਂ ਇੱਥੇ ਖੋਲ੍ਹਿਆ ਜੀ, ਇਹਦਾ ਸਾਡੇ ਇਲਾਕੇ ਨੂੰ ਬਹੁਤ ਫਾਇਦਾ ਹੋਊਗਾ ਉਹਦੇ ਨਾਲ, ਕਿਉਂਕਿ ਹਰ ਇੱਕ ਅੱਜ ਕੱਲ੍ਹ ਇੰਨਾ ਕੋਈ ਬਹੁਤੇ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਮਰੀਜ਼ ਆ, ਜਿਹਦਾ ਬਿਮਾਰੀਆਂ ਹੈਗੀਆਂ, ਉਹਨਾਂ ਨੂੰ ਇਲਾਜ ਕਰਾਉਣਾ ਬਹੁਤ ਔਖਾ ਹੈਗਾ। ਤੇ ਇਸ laboratory ਦੇ ਖੁੱਲ੍ਹਣ ਦੇ ਨਾਲ ਇਹ ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ।
ਜੀ ਹਾਂ, ਬਿਲਕੁਲ। ਇੱਕ ਤਾਂ ਪੈਸਿਆਂ ਦੀ ਬਚਤ ਹੋਊਗੀ, ਇੱਕ ਉਹਨਾਂ ਦੀ ਰਿਪੋਰਟ ਵਧੀਆ ਹੋਊਗੀ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ। ਬਿਲਕੁਲ ਵਧੀਆ ਹੋਊਗੀ, ਬਿਲਕੁਲ।
ਰਿਪੋਰਟ ਬਾਰੇ ਤੁਹਾਡਾ ਕੀ ਅਹਿਸਾਸ, ਕੀ ਕਹਿਣਾ?
ਅਸੀਂ ਕਹਿੰਦੇ ਵੀ ਤੁਹਾਡੀ ਰਿਪੋਰਟ ਆ ਜਿਹੜੀ, ਸਾਨੂੰ ਬਹੁਤ 100% ਯਕੀਨ ਹੈ ਤੁਹਾਡੀ ਰਿਪੋਰਟ ਜਿਹੜੀ ਬਿਲਕੁਲ ਸਹੀ ਹੋਊਗੀ, ਕਿਉਂਕਿ ਤੁਸੀਂ ਇਹਦੇ ਵਿੱਚੋਂ ਕੋਈ ਮੁਨਾਫਾ ਨਹੀਂ ਲੈ ਰਹੇ, ਇੱਕ ਦੇਸ਼ ਸੇਵਾ ਕਰ ਰਹੇ ਹੋ।
ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ। ਤੁਸੀਂ ਇਸ ਚੀਜ਼ ਨੂੰ ਕਿਵੇਂ ਜਾਣਿਆ ਪਹਿਲਾਂ ਕਿ ਪਹਿਲਾਂ ਹੀ ਬਹੁਤ ਗੁਰੂ ਘਰਾਂ ਦੇ ਵਿੱਚ, Punjab ਦੇ ਲਗਭਗ 158 ਸੈਂਟਰਾਂ ਵਿੱਚ, ਸਾਂਝੀਆਂ ਥਾਵਾਂ ਤੇ, ਕੁਝ ਮੰਦਰਾਂ ਦੇ ਵਿੱਚ, ਭਵਨਾਂ ਵਿੱਚ ਤੇ ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਇਹ ਸੈਂਟਰ ਨੇ ਜੀ। ਤੇ ਗੁਰੂ ਘਰ ਤੁਸੀਂ ਵੀ ਇੱਥੇ ਦੇ ਪ੍ਰਬੰਧਕ ਹੋ ਜੀ, ਤੇ ਕਿਵੇਂ ਮਹਿਸੂਸ ਕਰਦੇ ਹੋ ਇੱਕ ਗੁਰੂ ਘਰ ਦੇ ਪ੍ਰਬੰਧਕ ਹੋਣ ਦੇ ਨਾਤੇ, ਜਦੋਂ ਸੰਗਤ ਨੇ ਸੇਵਾਵਾਂ ਲੈਣੀਆਂ ਨੇ ਤਾਂ ਸੰਗਤ ਕੀ ਅਸੀਸਾਂ ਦੇਗੀ ਜੀ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਇਹ ਗੁਰੂ ਘਰ ਹੈ ਜੀ, ਗੁਰੂ ਘਰ ਦੇ ਵਿੱਚ ਹਰ ਇੱਕ ਧਰਮ ਦਾ, ਹਰ ਇੱਕ ਇਨਸਾਨ ਦਾ ਇੱਥੇ ਮਤਲਬ ਫਾਇਦਾ ਸੋਚਿਆ ਜਾਂਦਾ ਵੀ ਉਹਨੂੰ ਇੱਥੋਂ ਲਾਭ ਹੋਵੇ। ਇੱਥੇ ਕੋਈ ਰਾਜਾ ਨਹੀਂ ਕੀਤਾ ਜਾਂਦਾ, ਵਿਤਕਰਾ ਨਹੀਂ ਕੀਤਾ ਜਾਂਦਾ। ਅਸੀਂ ਕਹਿੰਦੇ ਹਾਂ ਵੀ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਸੀ ਪਹਿਲਾਂ ਵੀ ਤੁਸੀਂ ਕਲੈਕਸ਼ਨ ਜਿਹੜੀ ਕਲੈਕਸ਼ਨ ਸੈਂਟਰ ਹੈ ਤੁਸੀਂ ਖੋਲ੍ਹ ਰਹੇ ਤੇ ਚੱਲ ਰਹੇ ਆਪਣੇ ਸਾਰੇ Punjab ਦੇ ਵਿੱਚ ਸਾਰੇ। ਤੇ ਜਦੋਂ ਤੁਹਾਡੇ ਇੱਥੇ ਨੁਮਾਇੰਦੇ ਆਏ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਸਾਨੂੰ ਅਸੀਂ ਮੀਟਿੰਗ ਰੱਖੀ ਤੇ ਉਹਨਾਂ ਨੇ ਨਾਲ ਸਾਰੇ ਵਿਚਾਰ ਸਾਂਝੇ ਕੀਤੇ। ਸਾਰੀ ਗੱਲ ਉਹਨਾਂ ਨੇ ਸਾਨੂੰ ਦੱਸੀ, ਅਸੀਂ ਸਮਝੀ, ਸਾਡੇ ਦਿਮਾਗ 'ਚ ਆਈ ਇਹ ਵੀ ਗੱਲ ਠੀਕ ਆ ਵੀ ਇਸੇ ਇਲਾਕੇ ਦਾ ਸਾਡਾ ਦੇ ਵਿੱਚ ਬਹੁਤ ਫਾਇਦਾ ਹੋ ਸਕਦਾ ਹੈਗਾ। ਬਿਲਕੁਲ। ਗਰੀਬ ਬੰਦਾ ਇਲਾਜ ਨਹੀਂ ਕਰਾ ਸਕਦਾ ਜਿਹੜਾ, ਉਹ ਆਪਣੇ ਇੱਥੋਂ ਦੇ ਟੈਸਟ ਕਰਾ ਕੇ ਇਲਾਜ ਕਰਵਾ ਸਕਦਾ।
ਬਹੁਤ ਲੋੜ ਸੀਗੀ।
ਬਹੁਤ ਲੋੜ ਹੈ, ਹਾਂਜੀ।
ਵੀ ਪਹਿਲਾਂ ਹੀ ਉਹ ਕਰੋਨਾ ਕਰਕੇ, ਨੋਟਬੰਦੀ ਕਰਕੇ ਅਜੇ ਤੱਕ ਲੋਕਾਂ ਦਾ ਆਰਥਿਕ ਤੌਰ ਤੇ ਲੱਕ ਟੁੱਟਿਆ ਹੋਇਆ ਜੀ।
ਬਿਲਕੁਲ ਟੁੱਟਿਆ ਜੀ, ਹਾਂਜੀ, ਬਿਲਕੁਲ ਠੀਕ।
ਹਨਾ? ਤੇ ਉਹ ਜਿਹੜਾ ਆ ਇੱਕ ਵੱਡੀ ਰਾਹਤ ਹੋ ਗਈ, ਕਿਉਂਕਿ ਜਿਹੜਾ ਬੰਦਾ ਬਿਮਾਰ ਹੋ ਜਾਏ ਉਹਨੂੰ ਮਜਬੂਰੀ 'ਚ ਬੜੇ ਪੈਸੇ ਲਾਣੇ
ਬਹੁਤ ਲਾਉਣੇ ਪੈਂਦੇ ਜੀ, ਬਿਲਕੁਲ, ਬਿਲਕੁਲ। ਅਸੀਂ ਕਹਿੰਦੇ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਨੂੰ, ਆਪਣੀ laboratory ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ।
ਇਹ ਤੁਹਾਡੇ ਸਹਿਯੋਗ ਨਾਲ ਹੈ ਜੀ।
ਅਸੀਂ ਵੀ ਤੁਹਾਡਾ ਸਹਿਯੋਗ ਦੇਵਾਂਗੇ ਜੀ ਪੂਰਾ, ਜਿੱਥੋਂ ਤੱਕ ਹੋ ਸਕੇ ਵੱਧ ਤੋਂ ਵੱਧ।
ਨਹੀਂ, ਨਹੀਂ, ਤੁਹਾਡਾ ਸਹਿਯੋਗ ਹੈ ਜੀ, ਤੁਹਾਡੀ ਮੁਸਕਰਾਹਟ ਦੱਸਦੀ ਹੈ ਜੀ। ਤੇ ਤੁਸੀਂ ਬਹੁਤ ਖੁਸ਼ ਹੋ
ਕਿਉਂਕਿ ਜੀ ਮੈਨੂੰ ਵੀ ਮੈਂ ਵੀ ਜੀ, ਮੈਨੂੰ ਤਾਂ ਹੋ ਗਏ ਜੀ 32 ਸਾਲ ਹੋ ਗਏ ਇੱਥੇ ਸੈਕਟਰੀ ਸਾਹਿਬ ਲੱਗੇ ਨੂੰ ਗੁਰਦੁਆਰਾ ਸਾਹਿਬ। ਹਾਂਜੀ। ਇਸੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਹਰ ਇੱਕ ਚੜ੍ਹਦੀ ਕਲਾ ਦੇ ਵਿੱਚ ਹੀ ਗਿਆ ਕੋਈ, ਜਿਹੜਾ ਕੋਈ ਗਿਆ ਇੱਥੋਂ, ਤੇ ਮਤਲਬ ਕਿਸੇ ਨੂੰ ਕੋਈ ਐਸੀ ਕੋਈ ਗੱਲ ਨਹੀਂ ਹੋਈ ਵੀ ਕਿਸੇ ਨੂੰ ਕੋਈ ਤਕਲੀਫ ਹੋਈ ਹੋਵੇ ਜਾਂ ਕੋਈ ਨਾ ਹੋਵੇ। ਹਰ ਇੱਕ ਤਰ੍ਹਾਂ ਕਰਕੇ ਧਾਰਮਿਕ ਪੱਖੋਂ ਇਹ ਚੜ੍ਹਦੀ ਕਲਾ ਹੀ ਹੈ ਇਹ ਸਥਾਨ ਇਹ।
ਬਹੁਤ ਵੱਡੀ ਗੱਲ ਹੈ ਜੀ ਇਹ ਤਾਂ। ਨਹੀਂ, ਤੁਹਾਨੂੰ 32 ਸਾਲ ਹੋ ਗਏ ਇੱਥੇ ਸੇਵਾਵਾਂ ਕਰਦੇ, ਹਾਂਜੀ। ਪਰ ਇਹੋ ਜਿਹਾ ਜਿਹੜਾ ਤੁਸੀਂ ਸਟਾਰਟ ਕੀਤਾ ਹੈ ਸਮੂਹ ਪ੍ਰਬੰਧਕ ਸਾਹਿਬਾਨਾਂ ਨੇ ਰਲ ਕੇ, ਇਹਦੀ ਵੱਖਰੀ ਖੁਸ਼ੀ ਦਿਖਦੀ ਹੈ ਤੁਹਾਡੇ 'ਚ।
ਵੱਖਰੀ ਖੁਸ਼ੀ ਹੈ ਜੀ ਅੱਜ, ਕਿਉਂਕਿ ਇਹ ਖੁਸ਼ੀ ਵੱਖਰੀ ਵੱਖਰੀ ਆ ਜੀ। ਅੱਜ ਤੋਂ ਪਹਿਲਾਂ ਇਹੋ ਜਿਹਾ ਕੋਈ ਕਿਸੇ ਨੇ ਸਟੈਪ ਚੱਕਿਆ ਹੀ ਨਹੀਂ ਹੈ। ਇਸ ਬਾਰੇ ਸੋਚਿਆ ਹੀ ਨਹੀਂ ਹੈ ਵੀ ਪਬਲਿਕ ਦਾ ਕੋਈ ਫਾਇਦਾ ਕੀਤਾ ਜਾਵੇ, ਕਿਸੇ ਗਰੀਬ ਦਾ, ਰੋਗੀ ਦਾ ਫਾਇਦਾ ਹੋ ਜਾਵੇ, ਕਿਸੇ ਨੇ ਸੋਚਿਆ ਨਹੀਂ। ਇਹ ਹੁਣ ਬਾਹਰ ਖੜੀ ਕੁਦਰਤੀ ਮਿਹਰ ਹੋ ਗਈ ਉਹਦੀ, ਤੇ ਤੁਸੀਂ ਜਿਹੜਾ ਇੱਥੇ ਸਟੈਪ ਚੱਕਿਆ ਗਿਆ।
ਇੱਕ ਵੱਡੀ ਗੱਲ, ਸਾਹਮਣੇ ਜਿਵੇਂ ਬੋਰਡ ਲੱਗਾ ਵੀ ਕੈਂਸਰ ਤੇ ਗੁਰਦਿਆਂ ਦੇ ਮਰੀਜ਼ਾਂ ਦੇ ਲਈ, ਜਿਹੜਾ ਬੰਦਾ ਡਾਇਲਸਿਸ ਤੇ ਚੱਲ ਜਾਂਦਾ ਜਾਂ ਕੈਂਸਰ ਹੋ ਜਾਂਦਾ ਜਿਹਨੂੰ, ਉਹਦੇ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ ਤੇ ਗੁਰਦਿਆਂ ਦੇ ਡਾਇਲਸਿਸ ਤੋਂ ਪਹਿਲਾਂ ਹੋਣ ਵਾਲੇ 37 ਟੈਸਟ ਤੇ 48 ਟੈਸਟ ਫ੍ਰੀ ਹੋਇਆ ਕਰਨਗੇ।
ਠੀਕ ਆ ਜੀ।
ਦੇਖੋ, ਜਿਹੜਾ ਪਹਿਲਾਂ ਹੀ ਐਡੀ ਬਿਮਾਰੀ ਦੇ ਨਾਲ ਪੀੜਤ ਹੈ, ਉਹਨੂੰ ਜਦੋਂ ਫ੍ਰੀ ਟੈਸਟ ਮਿਲਣੇ ਨੇ, ਕਿੰਨੀ ਖੁਸ਼ੀ ਹੋਣੀ ਜੀ।
ਹਾਂ, ਬਹੁਤ ਖੁਸ਼ੀ ਹੋਈ ਜੀ ਭਾਈ। ਉਹਨੂੰ ਤਾਂ ਸਾਨੂੰ ਪਰਮਾਤਮਾ ਮਿਲ ਗਿਆ ਇੱਕ ਕਿਸਮ ਦਾ ਜੀ। ਪਰਮਾਤਮਾ ਵੱਲੋਂ ਉਹਨੂੰ ਸਪੋਰਟ ਮਿਲ ਗਈ, ਉਹ ਪਰਮਾਤਮਾ ਖੁਦ ਉਹਦੇ ਵਿੱਚ ਵਸਿਆ ਤੇ ਉਹਨਾਂ ਦਾ ਇਲਾਜ ਹੋਣਾ ਹੈਗਾ ਇਹ।
ਬਿਨਾਂ ਸ਼ੱਕ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਡਾਕਟਰ ਜਗਤਾਰ ਜੀ ਵਿੱਚ ਮੌਜੂਦ ਨੇ। ਇਹਨਾਂ ਨਾਲ ਆਪਾਂ ਖਾਸ ਗੱਲਬਾਤ ਕਰਾਂਗੇ। ਡਾਕਟਰ ਜਗਤਾਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ life care foundation ਦੇ ਪੇਜ ਦੇ ਉੱਤੇ।
ਜੀ ਆਇਆਂ ਨੂੰ। ਤੁਸੀਂ ਇੱਥੇ ਲਾਈਫ ਕੇਅਰ ਵੱਲੋਂ ਜੋ laboratory ਖੋਲ੍ਹੀ ਆ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਇਸ ਇਲਾਕੇ ਨੂੰ, ਕਿਉਂਕਿ ਅਸੀਂ ਦੇਖਿਆ ਵੀ ਜਿੰਨੇ ਵੀ ਟੈਸਟ ਹੁੰਦੇ ਆ, ਹਰੇਕ laboratory ਦੇ ਅੱਡੋ ਅੱਡੀ ਟੈਸਟ ਹੁੰਦੇ ਆ।
ਹਾਂਜੀ।
ਤੇ ਉਹਨਾਂ ਨੂੰ ਕੋਈ ਰਿਕੋਗਨਾਈਜ਼ ਨਹੀਂ ਕਰਦਾ ਹਰੇਕ। ਜਦੋਂ ਅਸੀਂ ਉੱਪਰ ਜਾਂਦੇ ਹਾਂ, ਲੁਧਿਆਣੇ ਜਾਂ ਕਿਤੇ ਹੋਰ ਜਾਂਦੇ ਹਾਂ ਲੈ ਕੇ, ਉਹ ਮਾਨਤਾ ਨਹੀਂ ਦਿੰਦੇ ਉਹਨਾਂ ਨੂੰ। ਉਹ ਕਹਿੰਦੇ ਨਹੀਂ ਜੀ, ਸਾਥੋਂ ਕਰਾਓ। ਉਹ ਫਿਰ ਡਬਲ ਚਾਰਜ ਪੇਸ਼ੈਂਟ ਨੂੰ ਦੇਣਾ ਪੈਂਦਾ।
ਜੀ।
ਸੋ ਬੜੀ ਖੁਸ਼ੀ ਦੀ ਗੱਲ ਆ ਜੇ ਤੁਸੀਂ ਇੱਥੇ ਆਏ ਆ, ਕਿਉਂਕਿ ਤੁਹਾਡਾ ਤਾਂ ਬਹੁਤ ਜ਼ਿਆਦਾ ਸੈਂਟਰ ਖੁੱਲ੍ਹੇ ਹੋਏ ਆ।
ਜੀ।
ਤੇ ਇਸ ਦੀ ਜ਼ਰੂਰਤ ਸੀਗੀ, ਅਸੀਂ welcome ਕਰਦੇ ਹਾਂ।
ਜੀ।
ਤੇ
ਜੀ, ਤੁਸੀਂ Moga ਏਰੀਏ ਵਿੱਚ ਖਾਸ ਤੌਰ ਤੇ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਰਹੇ ਹੋ, ਤੇ ਤੁਹਾਨੂੰ ਜ਼ਿਆਦਾਤਰ ਟੈਸਟਾਂ ਨੂੰ ਲੈ ਕੇ ਕਿਹੜੀਆਂ ਦਿੱਕਤਾਂ ਆਉਂਦੀਆਂ ਸਨ ਵੀ ਟੈਸਟ ਦੀ ਰਿਪੋਰਟ ਨੂੰ ਲੈ ਕੇ?
ਹਾਂਜੀ, ਉਹੀ ਮੈਂ ਤੁਹਾਨੂੰ ਦੱਸਿਆ ਨਾ ਵੀ ਇਹਦਾ ਰਿਪੋਰਟ ਦਾ ਤਾਂ ਸਭ ਤੋਂ ਵੱਡਾ ਕਾਰਨ ਇਹ ਆ ਵੀ ਜਦੋਂ ਅਸੀਂ ਹੁਣ ਤਕਰੀਬਨ ਪਿੰਡਾਂ ਦੇ ਵਿੱਚ ਲੈਬੋਰਟਰੀਆਂ ਖੁੱਲ੍ਹੀਆਂ ਹੋਈਆਂ, ਮੈਂ ਇਹ ਨਹੀਂ ਕਹਿੰਦਾ, ਪਰ ਉਹਨਾਂ ਕੋਲੇ ਓਨੇ ਮਤਲਬ ਮਸ਼ੀਨਾਂ ਵਧੀਆ ਹੈ ਨਹੀਂ ਗੀਆਂ,
equipment ਵਧੀਆ ਨਹੀਂ ਹੈ। ਹਾਂਜੀ।
ਤੋ ਜਿਸ ਤਰ੍ਹਾਂ ਦਾ ਕਰਕੇ ਹੁਣ ਟੈਸਟ ਜਿਹੜੇ ਆ, ਸਾਰੇ ਉਹ ਤਕਰੀਬਨ ਨਵੇਂ ਆ ਰਹੇ ਆ, ਪੁਰਾਣਿਆਂ ਨੂੰ ਛੱਡ ਕੇ ਨਵੀਂ ਨਵੀਂ ਚੀਜ਼ਾਂ।
ਨਵੀਂ, ਹਾਂਜੀ।
ਜਦੋਂ ਅਸੀਂ ਉਹ ਟੈਸਟ ਲੈ ਕੇ, ਉਹ ਰਿਪੋਰਟਾਂ ਲੈ ਕੇ ਵੱਡੇ ਡਾਕਟਰਾਂ ਕੋਲ ਜਾਂ ਵੱਡੇ ਹਸਪਤਾਲਾਂ ਕੋਲ ਜਾਂਦੇ ਹਾਂ ਮੇਨ ਸੈਂਟਰ 'ਚ, ਉਹ ਕਹਿੰਦੇ ਨਹੀਂ ਜੀ, ਤੁਹਾਡੇ ਟੈਸਟ ਦੁਬਾਰਾ ਹਾਂਜੀ, ਉਹ ਫਿਰ ਉਹ ਸਾਨੂੰ ਡਬਲ ਚਾਰਜਰ ਦੇਣਾ ਪੈਂਦਾ।
ਖਾਰਜ ਹੋ ਜਾਂਦੇ ਨੇ।
ਸੋ ਇਸ ਕਰਕੇ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਆਧੁਨਿਕ ਮਸ਼ੀਨਾਂ ਨਾਲ ਜਿਹੜੇ ਹੈਗੇ ਆ, ਇਹ ਸਾਨੂੰ ਇੱਥੋਂ ਹੀ ਟੈਸਟ ਮਿਲ ਜਾਣ, ਤਾਂ ਕਿ ਸਾਨੂੰ ਉੱਥੋਂ ਜਾਂਦੇ ਨੂੰ ਕੋਈ ਪ੍ਰੋਬਲਮ ਹੋਵੇ, ਅਸੀਂ ਡਾਕਟਰ ਨੂੰ ਜਾ ਕੇ ਟੈਸਟ ਦਿਖਾਈਏ ਔਰ ਆਪਦਾ ਇਲਾਜ ਕਰਾਈਏ।
ਜੀ, ਜਿਵੇਂ ਮੈਂ ਗੱਲ ਕਰ ਰਿਹਾ ਸੀ ਆਫ ਕੈਮਰਾ ਕਿ PGI ਦੇ ਪਤਾ ਨਹੀਂ ਕਿੰਨੇ ਹੀ ਹਜ਼ਾਰਾਂ ਮਰੀਜ਼ ਨੇ ਜੋ life care foundation ਤੋਂ ਟੈਸਟ ਕਰਾਉਂਦੇ ਨੇ, ਜਦੋਂ ਇੱਥੋਂ ਟੈਸਟ ਕਰਾਇਆ ਕਰਨਗੇ ਤੇ ਉਹਨਾਂ ਨੂੰ ਕਿਸੇ ਹੋਰ ਲੈਬ ਤੋਂ ਕਰਾਉਣ ਦੀ ਜ਼ਰੂਰਤ ਨਹੀਂ ਪਿਆ ਕਰੇਗੀ ਤੇ ਉਹ ਸਿੱਧੇ ਲੈ ਕੇ ਪਹੁੰਚਿਆ ਕਰਨਗੇ। ਇਸ ਬਾਬਤ ਤੁਹਾਡੀ ਅਹਿਸਾਸ ਕੀ ਨੇ, ਖੁਸ਼ੀ ਕੀ ਹੈ ਤੁਹਾਡੀ ਇਸ ਬਾਬਤ?
ਦੇਖੋ, ਮੈਂ ਤਾਂ ਇਸ ਚੀਜ਼ ਨੂੰ ਬਹੁਤ ਹੀ ਮਤਲਬ ਵਧੀਆ ਸਮਝੂੰਗਾ।
ਇਸ ਇਲਾਕੇ ਲਈ ਵੀ ਜੋ ਤੁਸੀਂ ਇਹ ਸੇਵਾ ਲਾ ਰਹੇ ਆ, ਸੇਵਾ ਹੀ ਆ, ਕਿਉਂਕਿ ਤੁਹਾਡੇ ਚਾਰਜਸ ਬਹੁਤ ਘੱਟ ਆ। ਵੇਖੋ, ਤੁਸੀਂ ਬਹੁਤ ਪਰਸੈਂਟ ਲੈਸ ਕਰਦੇ ਆ ਤੇ ਇੱਕ ਤਾਂ ਚਾਰਜ ਦਾ, ਸੈਕੰਡਲੀ ਉਹਦੀ ਜਿਹੜੀ ਹੈਗੀ ਰਿਪੋਰਟ ਹੋਊਗੀ ਉਹ ਰਿਕਗਨਾਈਜ਼ ਆ। ਥੋੜ੍ਹੇ ਡਾਕਟਰ ਜਿਵੇਂ PGI ਤੁਸੀਂ ਕਹਿੰਦੇ ਆ, CMC, DMC ਜਿੱਥੇ ਵੀ ਹੈਗੇ ਆ, ਉਹ ਚੱਲ ਰਹੇ।
ਬਿਲਕੁਲ, ਬਿਨਾਂ ਸ਼ੱਕ।
ਤੋ ਸਾਡੇ ਵਾਸਤੇ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਜੀ।
ਸਾਨੂੰ ਉਹਦਾ ਬੈਨੀਫਿਟ ਵੀ ਹੋਊਗਾ ਔਰ ਸਾਡਾ ਜਿਹੜਾ ਟਾਈਮ ਵੀ ਵੇਸਟ ਜਿਹੜਾ ਉੱਥੇ ਹੋਣਾ ਦੁਬਾਰਾ ਟੈਸਟਾਂ ਦਾ, ਉਹ ਵੀ ਖਤਮ ਹੋ ਜਾਊਗਾ।
ਬਿਲਕੁਲ ਜੀ।
ਅਸੀਂ ਆਪਣਾ ਇਲਾਜ ਸਹੀ ਤਰੀਕੇ ਨਾਲ ਡਾਕਟਰਾਂ ਨੂੰ ਉਸੇ ਰਿਪੋਰਟ 'ਤੇ ਕਰਾ ਸਕਦੇ ਹਾਂ।
ਬਿਲਕੁਲ। ਬਤੌਰ ਡਾਕਟਰ ਤੁਸੀਂ ਜਿਹੜਾ ਆਪਣਾ ਤਜਰਬਾ ਹੰਢਾਇਆ ਵਿੱਚ ਡਾਕਟਰੀ ਦੇ, ਤੁਸੀਂ ਉਸ ਵਿੱਚ ਇੱਕ ਚੰਗੀ ਜਿਹੜੀ ਔਥੈਂਟਿਕ ਬਿਲਕੁਲ ਸਟੀਕ ਰਿਪੋਰਟ ਦੀ ਕਿੰਨੀ ਕੁ ਮਹੱਤਤਾ ਦੇਖਦੇ ਹੋ ਜੀ ਉਹਦੇ ਵਿੱਚ?
ਦੇਖੋ ਜੀ, ਜਿਹੜਾ ਪਹਿਲਾਂ ਕੁਛ ਹੋਰ ਚੀਜ਼ਾਂ ਹੁੰਦੀਆਂ ਸੀ, ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਵੇਖੀਏ, ਉਹ ਤਕਰੀਬਨ ਨਬਜ਼ ਵੇਖ ਕੇ ਜਾਂ ਇਸ ਤਰ੍ਹਾਂ ਦਾ ਕੋਈ।
ਹਾਂਜੀ, ਆਯੁਰਵੈਦਾ ਕੁਛ।
ਹਾਂਜੀ। ਤੇ ਜਿਹੜਾ ਹੁਣ ਅੱਜ ਕੱਲ੍ਹ ਚੱਲ ਰਿਹਾ, ਅੱਜ ਕੱਲ੍ਹ ਤਾਂ ਮਸ਼ੀਨਾਂ ਹੈ, ਡਾਕਟਰ ਦਾ ਜ਼ਿਆਦਾ ਇੰਨੀ ਜ਼ਿਆਦਾ ਹੋ ਗਿਆ ਆ, ਤਾਂ ਮੈਂ ਬਾਹਰ ਵੀ ਵੇਖਿਆ ਇਸੇ ਚੀਜ਼ ਚੱਲਦੀਆਂ। ਤਕਰੀਬਨ ਟੈਸਟਾਂ ਦੇ ਉੱਤੇ ਆਧਾਰਿਤ ਆ। ਜੋ ਤੁਸੀਂ ਕਿਤੇ ਵੀ ਜਾਓਗੇ, ਡਾਕਟਰ ਨੇ ਪਹਿਲਾਂ ਤੁਹਾਨੂੰ ਲਿਖ ਦੇਣਾ, ਤੂੰ ਜੀ ਪਹਿਲਾਂ ਟੈਸਟ ਹੋਣਗੇ, ਉਹਦੀ ਰਿਪੋਰਟ ਆਊਗੀ, ਫਿਰ ਅਸੀਂ ਉਹਦਾ ਇਲਾਜ ਕਰਾਂਗੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਬੜੀ ਵਧੀਆ ਚੀਜ਼ ਆ। ਜੇ ਇੱਥੋਂ ਜਿਹੜੀ ਰਿਪੋਰਟ ਕਰਾ ਕੇ ਅਸੀਂ ਕਰਾਵਾਂਗੇ, ਸਾਨੂੰ ਜਿਹੜੀ ਇੱਕ ਤਾਂ ਉਹਦਾ ਸਾਈਡ ਇਫੈਕਟ ਨਾ ਹੋਊ ਕੋਈ, ਜਿੰਨਾ ਦਾ ਅਸੀਂ ਇਲਾਜ ਕਰਾਵਾਂਗੇ, ਤੇ ਸਾਨੂੰ ਜਿਹੜੇ ਮੇਨ ਜਿਹੜੀ ਚੀਜ਼ ਦੀ ਪ੍ਰੋਬਲਮ ਆ, ਸਾਡਾ ਉਹੀ ਉਹਦਾ ਇਲਾਜ ਹੋਊਗਾ। ਸਭ ਤੋਂ ਵੱਡੀ ਚੀਜ਼ ਹੈ।
ਬਿਲਕੁਲ। ਤੇ ਜਿਹੜੇ ਆਪਣੇ ਪਿੰਡਾਂ 'ਚ ਖਾਸ ਤੌਰ ਦੇ ਉੱਤੇ ਇੱਕ ਚੰਗੀ ਰਿਪੋਰਟ ਜੇ ਉਹਨਾਂ ਨੂੰ ਮਿਲੇ, ਤੁਹਾਨੂੰ ਲੱਗਦਾ ਵੀ ਇੱਕ ਕੀਮਤੀ ਜਿਹੜੀਆਂ ਜਾਨਾਂ ਨੇ ਉਹ ਵੀ ਬਚ ਸਕਦੀਆਂ? ਤੇ ਨਾਲ ਮਿਲਦਾ ਜੁਲਦਾ ਸਵਾਲ ਇਹ ਹੈ ਕਿ ਜਿਵੇਂ ਇੱਥੇ ਬਹੁਤ ਘੱਟ ਰੇਟਾਂ ਉੱਤੇ ਟੈਸਟ ਹੋਣਗੇ, ਬਿਲਕੁਲ ਸਟੀਕ ਰਿਪੋਰਟ ਮਿਲੇਗੀ ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਦੇਵ ਜੀ 'ਚ, ਤੇ ਅਗਰ ਕੀ ਮੈਸੇਜ ਦੇਣਾ ਚਾਹੋਗੇ ਕਿ 3-3 ਮਹੀਨਿਆਂ ਬਾਅਦ ਜਾਂ 6-6 ਮਹੀਨਿਆਂ ਬਾਅਦ, ਉਮਰ ਦੇ ਹਿਸਾਬ ਨਾਲ, ਜਿਨ੍ਹਾਂ ਦੀ ਉਮਰ 40 ਦੇ ਕਰੀਬ ਹੈ ਉਹਨਾਂ ਨੂੰ 6 ਮਹੀਨਿਆਂ 'ਚ ਇੱਕ ਵਾਰ, ਜਿਨ੍ਹਾਂ ਦੀ ਵੱਧ ਹੈ, 60 ਹੈ, ਉਹਨਾਂ ਨੂੰ 3 ਮਹੀਨਿਆਂ ਵਿੱਚ ਇੱਕ ਵਾਰ ਟੈਸਟ ਕਰਾ ਲੈਣੇ ਚਾਹੀਦੇ ਨੇ ਸਾਰੇ ਬੋਡੀ ਦੇ?
ਇਹ ਦੇਖੋ, ਸਭ ਤੋਂ ਵੱਡੀ ਗੱਲ ਆ, ਜੇ ਹੁਣ ਬਾਹਰ ਵੇਖਿਆ, ਉੱਥੇ 6 ਮਹੀਨੇ ਟੈਸਟ ਹੁੰਦੇ ਆ ਤਕਰੀਬਨ। ਜਿੰਨੇ ਵੀ ਹੈਗੇ ਆ ਸਾਰਿਆਂ ਦੇ, ਕਿਉਂਕਿ ਉੱਥੇ ਮੈਡੀਕਲ ਫ੍ਰੀ ਆ। ਇੱਥੇ ਥੋੜ੍ਹਾ ਜਿਹਾ ਸੋਰਸ ਜਾਂ ਇੱਕ ਲੋਕਾਂ ਨੂੰ ਇੰਨਾ ਜਾਗਰੂਕ ਹੈ ਨਹੀਂ ਤੇ ਇੰਨੇ ਲੋਕਾਂ ਕੋਲੇ ਸਾਧਨ ਵੀ ਹੈ ਨਹੀਂ ਗੇ, ਇੰਨਾ ਪੈਸਾ ਵੀ ਹੈ ਨਹੀਂ ਵੀ 6 ਮਹੀਨੇ ਰਿਪੋਰਟ ਕਰਾਉਣ, ਫਿਰ ਰਿਪੋਰਟ ਵੀ ਸਹੀ ਹੋਵੇ। ਇਸ ਚੀਜ਼ ਦਾ ਮਤਲਬ ਹੁਣ ਕਿਸੇ ਨੂੰ ਕੋਈ ਪਤਾ ਨਹੀਂ। ਉਹ ਕਹਿਣਗੇ, ਹਰੇਕ ਕਹਿੰਦਾ ਨਹੀਂ ਜੀ ਸਾਡੀ ਰਿਪੋਰਟ ਸਹੀ ਆ, ਪਰ ਐਕਚੁਅਲੀ ਜਦੋਂ ਅਸੀਂ ਜਾ ਕੇ ਉਹ ਗਾਂਹ ਦਿਖਾਉਂਦੇ ਆ, ਉਹਦੇ 'ਤੇ ਸਾਡਾ ਨਾ ਤਾਂ ਪ੍ਰੋਪਰ ਇਲਾਜ ਹੋ ਰਿਹਾ ਤੇ ਸਾਨੂੰ ਸੈਕੰਡਲੀ ਜਿਹੜਾ ਹੈਗਾ ਜੇਬ ਖਰਚ ਵੀ ਵੱਧ ਦੇਣਾ ਪੈਂਦਾ। ਸੋ ਇਸ ਕਰਕੇ ਲੋਕ ਥੋੜ੍ਹੇ ਜਿਹੇ ਡਰੇ ਹੋਏ ਆ। ਤੁਸੀਂ ਜਿਹੜਾ ਇਹ ਮਤਲਬ ਘੱਟ ਰੇਟ 'ਤੇ ਕਰ ਰਹੇ ਆ, ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ 'ਤੇ ਤੁਸੀਂ ਇਸ ਦਿਨ 'ਤੇ ਇਹ ਕਰ ਰਹੇ ਆ ਤੇ ਤੁਹਾਨੂੰ ਬਹੁਤ ਬਹੁਤ ਵਧਾਈ ਦੇ ਹੱਕਦਾਰ ਹਾਂ।
ਜੀ।
ਤੇ ਮੈਂ ਲੋਕਾਂ ਨੂੰ ਵੀ ਇਹ ਕਹੂੰਗਾ, ਆਮ ਪਬਲਿਕ ਨੂੰ, ਵੀ ਜ਼ਰੂਰ ਇੱਥੇ ਆ ਕੇ ਤੁਸੀਂ।
ਸਾਡਾ ਤਾਂ ਫਲਸਫਾ ਹੀ ਇਹ ਹੈ, ਗੁਰੂ ਹਰਿ ਰਾਏ ਸਾਹਿਬ ਦਵਾਖਾਨੇ ਤੋਂ, ਉਸ ਟਾਈਮ ਦਵਾਖਾਨਾ ਚੱਲਦਾ ਸੀ, ਅੱਜ ਗੁਰੂ ਘਰਾਂ 'ਚ ਲੈਬਾਂ ਚੱਲਦੀਆਂ।
ਦੇਖੋ ਜੀ, ਉਹ ਤਾਂ ਗੁਰੂ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ।
ਹਾਂਜੀ।
ਸੋ ਤਾਂ ਬਹੁਤ ਵੱਡੇ, ਜਿਵੇਂ ਕਹਿੰਦੇ ਆ ਵੀ ਮਤਲਬ ਰੂਹਾਨੀ ਵੈਦ ਸੀਗੇ, ਮੇਰਾ ਵੈਦ ਗੁਰੂ ਗੋਬਿੰਦਾ, ਤੇ ਉਹਨਾਂ ਵਾਸਤੇ ਤਾਂ ਤੁਸੀਂ ਉਹਨਾਂ ਦਾ ਆਸਰਾ ਲੈ ਕੇ ਚੱਲਦੇ ਆ, ਤੁਸੀਂ ਜ਼ਰੂਰ ਆਪਾਂ ਲੋਕਾਂ ਦੀ ਸੇਵਾ ਮਹਾਰਾਜ
ਮਹਾਰਾਜ ਦਾ ਆਸਰਾ ਜੀ। ਹਰ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਲੈਬੋਰਟਰੀਆਂ ਚੱਲ ਰਹੀਆਂ ਨੇ, ਰਾਜਪੁਰਾ ਤੋਂ ਸ਼ੁਰੂਆਤ ਹੋਈ ਸੀ, ਅੱਜ ਇਹ 158ਵਾਂ ਸੈਂਟਰ ਹੈ ਤੇ ਬੜੀ ਕਿਰਪਾ ਰਹੀ ਹੈ ਇਸ ਸਫ਼ਰ ਦੇ ਦੌਰਾਨ ਤੁਹਾਡੇ ਵਰਗੇ ਜੋ ਸੂਝਵਾਨ, ਜਿਹੜੇ ਜਾਗਰੂਕ ਬਿਰਤੀ ਦੇ ਜਿਹੜੇ ਨਾਗਰਿਕ ਨੇ, ਉਹ ਸਾਡੇ ਨਾਲ ਜੁੜੇ ਤੇ ਉਹਨਾਂ ਨੇ ਅੱਗੇ ਇਸ ਚੀਜ਼ ਨੂੰ ਵਧਾਇਆ। ਜੋ ਇਸ ਚੀਜ਼ ਨੂੰ ਨਹੀਂ ਸਮਝ ਪਾਉਂਦੇ ਸੀ, ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝਾਇਆ ਆਪਣੇ ਬੋਲਾਂ 'ਚ, ਸਾਦੇ ਸ਼ਬਦਾਂ ਦੇ ਵਿੱਚ, ਲੇਮੈਨ ਲੈਂਗੁਏਜ ਦੇ ਵਿੱਚ। ਤੇ ਇੱਕ ਹੋਰ ਦੋ ਸਵਾਲ ਜੁੜਦੇ ਕਿ ਗੁਰੂ ਘਰ ਨੇ ਖਾਸ ਤੌਰ ਤੇ life care foundation ਨੂੰ ਸੇਵਾਵਾਂ ਵਾਸਤੇ ਜਿਹੜੀ ਇਹ ਥਾਂ ਦਿੱਤੀ ਹੈ, ਮੁਹੱਈਆ ਕਰਾਈ ਹੈ, ਇਹ ਜਗ੍ਹਾ ਦਿੱਤੀ ਹੈ ਤਾਂ ਜੋ ਆਪਾਂ ਲੋਕਾਈ ਦਾ ਭਲਾ ਕਰ ਸਕੀਏ ਜੀ। ਜਿਹੜੇ ਗੁਰੂ ਘਰ ਦੇ ਪ੍ਰਬੰਧਕ ਸਾਹਿਬਾਨ ਨੇ, ਉਹਨਾਂ ਲਈ ਤੁਹਾਡੇ ਚੰਦ ਅਹਿਸਾਸ ਕੀ ਹੋਣਗੇ?
ਹਾਂਜੀ, ਇਹ ਵੇਖੋ, ਇਹ ਬਹੁਤ ਵੱਡੀ ਚੀਜ਼ ਹੁੰਦੀ ਆ। ਸਾਨੂੰ ਸਭ ਤੋਂ ਵੱਧ ਜਦੋਂ ਅਸੀਂ ਕਿਸੇ ਦੇ ਵੀ ਜਾਂਦੇ ਹਾਂ, ਸਾਨੂੰ ਉਸ ਚੀਜ਼ ਲਈ ਜਗ੍ਹਾ ਦੀ ਜ਼ਰੂਰਤ ਆ। ਕੋਈ ਵੀ ਕਾਰੋਬਾਰ ਦਾ ਕਰਦੇ ਹਾਂ, ਜਗ੍ਹਾ ਦੀ ਜ਼ਰੂਰਤ ਆ। ਗੁਰੂ ਘਰ ਇੱਕ ਲੋਕਾਂ ਲਈ ਬਣਿਆ, ਗੁਰੂ ਮਹਾਰਾਜ ਦਾ ਆਸਰਾ ਲੈ ਕੇ। ਤੇ ਮੈਂ ਕਹਿੰਦਾ ਵੀ ਪ੍ਰਬੰਧਕ ਕਮੇਟੀ ਦਾ ਸਾਡੇ ਜਗਦੀਸ਼ ਸਿੰਘ ਜੀ ਆ ਪ੍ਰਧਾਨ ਜਿਹੜੇ ਆ, ਗੁਰਦੁਆਰਾ ਸਾਹਿਬ ਦੇ ਵੀ ਆ, ਨਗਰ ਪੰਚਾਇਤ ਦੇ ਵੀ ਆ, ਉਹਨਾਂ ਦਾ ਬਹੁਤ ਵੱਡਾ ਇਹ ਯੋਗਦਾਨ ਆ। ਮੈਂ ਸਮਝਦਾ ਵੀ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ। ਗੁਰੂ ਘਰ 'ਚ ਨਾਲੇ ਜਿਹੜੀ ਸਾਡੀ ਗੁਰੂ ਘਰ ਦੀ ਮਰਯਾਦਾ ਬਣੀ ਰਹਿੰਦੀ ਆ, ਨਾਲੇ ਇੱਥੇ ਲੋਕ ਆਉਂਦੇ ਆ, ਦੋਹੀਂ ਤਰ੍ਹਾਂ ਦਾ ਉਹਨਾਂ ਨੂੰ ਗੁਰੂ ਦਾ ਗਿਆਨ ਵੀ ਮਿਲਦਾ, ਗੁਰੂ ਦਾ ਆਸ਼ੀਰਵਾਦ ਵੀ ਮਿਲਦਾ ਤੇ ਨਾਲ ਤੁਹਾਡਾ ਜਿਹੜਾ ਮੈਡੀਕਲ ਤੌਰ ਤੇ।
ਜੀ, ਇੱਕ ਅਖੀਰਲਾ ਸਵਾਲ ਤੁਹਾਨੂੰ ਕਿ life care foundation ਦੇ ਜੋ ਸਾਡੇ ਬੜੇ ਮਾਣਯੋਗ ਡਾਇਰੈਕਟਰ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਬੈਨੀਪਾਲ, ਬਹੁਤ ਛੋਟੀ ਉਮਰ ਹੈ, 42 ਕੁ ਸਾਲ ਉਮਰ ਹੈ ਉਹਨਾਂ ਦੀ।
ਹਾਂਜੀ, ਹਾਂਜੀ ਹਾਂਜੀ।
ਤੇ ਉਹਨਾਂ ਨੇ ਤਕਰੀਬਨ 5 ਸਾਲ ਪਹਿਲਾਂ, 6 ਸਾਲ ਪਹਿਲਾਂ ਇਹ ਸ਼ੁਰੂਆਤ ਜਿਹੜੀ ਕੀਤੀ, ਇੱਕ ਸੈਂਟਰ ਤੋਂ ਅੱਜ 158 ਸੈਂਟਰ ਲੋਕਾਈ ਦਾ ਭਲਾ ਕਰ ਰਹੇ ਨੇ। ਤੇ ਉਹਨਾਂ ਦੀ ਜਿਹੜੀ ਇਹ ਦੂਰ ਦ੍ਰਿਸ਼ਟੀ ਵਾਲੀ ਸੋਚ ਵੀ ਇੰਨੇ ਮੈਂ ਘੱਟ ਰੇਟਾਂ ਉੱਤੇ ਵਧੀਆ ਜਿਹੜੀ ਰਿਪੋਰਟ ਹੈ ਲੋਕਾਈ ਨੂੰ ਦੇਣੀ, ਉਹਨਾਂ ਦਾ ਚੰਗਾ ਇਲਾਜ ਹੋ ਸਕੇ, ਉਹਨਾਂ ਦਾ ਕੀਮਤੀ ਜਾਨ ਊਰਜਾ ਬਚ ਸਕੇ।
ਦੇਖੋ ਜਿਹੜੀਆਂ
ਉਹਨਾਂ ਦੀ ਇਸ ਸੋਚ ਬਾਰੇ ਔਰ ਉਸ ਤੁਹਾਡੇ ਅਹਿਸਾਸ ਕੀ ਨੇ ਇਸ ਚੀਜ਼ ਬਾਰੇ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਵੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਹਰੇਕ ਦੇ ਹਿੱਸੇ ਨਹੀਂ ਹੁੰਦੀਆਂ। ਇਹ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਕਰਕੇ ਹੀ ਹੁੰਦੀਆਂ।
ਬਿਨਾਂ ਸ਼ੱਕ।
ਕਿਸੇ ਨੇ ਸੇਵਾ, ਕਿਸੇ ਭਾਵਨਾ, ਕਿਸੇ ਸੇਵਾ, ਮਹਾਰਾਜ ਉਹਨਾਂ ਦੇ ਸਿਰ ਤੇ ਮੈਂ ਕਹਿੰਦਾ ਮਿਹਰ ਭਰਿਆ ਹੱਥ ਆ, ਬਹੁਤ ਉਹਨਾਂ ਨੂੰ ਆਸ਼ੀਰਵਾਦ ਮਿਲਿਆ ਇਸ ਚੀਜ਼ ਦਾ। ਔਰ ਜਿਸ ਨੂੰ ਰੂਹਾਨੀ ਖੁਸ਼ੀ ਹੋਵੇ ਉਹੀ ਇਹ ਕੰਮ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਕਿਉਂਕਿ ਅੱਜ ਕੱਲ੍ਹ ਪਦਾਰਥਵਾਦੀ ਯੁੱਗ ਆ, ਹਰੇਕ ਬੰਦਾ ਪੈਸੇ ਦੀ ਦੌੜ 'ਚ ਪਿਆ ਹੋਇਆ। ਔਰ ਉਹ ਮੈਂ ਕਹਿੰਦਾ ਕਰਮਾਂ ਵਾਲਾ ਜਿਹੜਾ ਸੇਵਾ ਦੀ ਦੌੜ ਦੇ ਵਿੱਚ ਵੀ ਨਾਲ।
ਬਿਲਕੁਲ, ਬਿਨਾਂ ਸ਼ੱਕ।
ਬਹੁਤ
ਐਡੀ ਵੱਡੀ ਜਿਹੜੀ ਸੇਵਾ ਦਿੱਤੀ। ਸੋ ਇਹ ਸਨ ਡਾਕਟਰ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਭਾਵ ਭਿੰਨੇ ਸ਼ਬਦਾਂ ਦੇ ਨਾਲ life care foundation ਨੂੰ ਨਵਾਜ਼ਿਆ, life care foundation ਦੇ ਕੰਮਾਂ ਨੂੰ ਨਵਾਜ਼ਿਆ, ਗੁਰੂ ਘਰ ਦੀ ਕਮੇਟੀ ਨੂੰ ਨਵਾਜ਼ਿਆ ਤੇ ਇਹਨਾਂ ਨੇ ਕੁਝ ਤਰੀਕੇ ਦੱਸੇ, ਕੁਝ ਬਹੁਤ ਵਧੀਆ ਗੱਲਾਂ ਦੱਸੀਆਂ ਕਿ ਜਿਹੜੇ ਪਿੰਡਾਂ ਦੇ ਜਿਹੜੇ ਡਾਕਟਰ ਸਾਹਿਬਾਨ ਨੇ, ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਇੱਕ ਘੱਟ ਰੇਟ ਪ੍ਰਤੀ ਇਹਨਾਂ ਨੇ ਬੜੀ ਸ਼ਲਾਘਾ ਕੀਤੀ ਅਤੇ ਇੱਕ NABL certified report ਜੋ ਹਰ ਥਾਂ ਤੇ ਪ੍ਰਵਾਨਿਤ ਹੁੰਦੀ ਹੈ, ਭਾਵੇਂ ਉਹ DMC ਹੋਵੇ, CMC ਹੋਵੇ, ਹੋਮੀ ਭਾਭਾ ਹੋਵੇ, ਟਾਟਾ ਹਸਪੀਟਲ ਹੋਵੇ, PGI ਹੋਵੇ, 32 ਸੈਕਟਰ ਹੋਵੇ, ਹਰ ਥਾਂ ਦੇ ਉੱਤੇ ਪ੍ਰਵਾਨਿਤ ਹੁੰਦੀ ਹੈ। ਇਹ ਪ੍ਰਵਾਨਿਤ ਹੋਵੇ ਵੀ ਕਿਉਂ ਨਾ, ਇੱਕ NABL certified ਜੋ ਇਹ ਰਿਪੋਰਟ ਹੈ। ਇਹ laboratory ਜੋ ਅੱਜ ਪਲੇਠਾ ਆਗਾਜ਼ ਹੋਇਆ ਹੈ, ਪਹਿਲਾ ਦਿਨ ਹੈ। ਇਹ ਰੋਜ਼ laboratory ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਖੁੱਲਿਆ ਕਰੇਗੀ ਗੁਰਦੁਆਰਾ ਗੁਰੂ ਨਾਨਕ ਦਰਬਾਰ ਬੱਧਨੀ ਕਲਾਂ ਦੇ ਵਿੱਚ, ਜੋ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਗੇ ਦੇ ਵਿੱਚ ਜੋ ਇਹ ਪੈਂਦਾ ਹੈ। ਸੋ ਸਾਰੀ ਸੰਗਤ ਨੂੰ, ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੂੰ ਸਾਡੀ ਬੇਨਤੀ ਹੈ, ਜਿਤਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਗਿਣਤੀ ਵਿੱਚ ਇਸ ਵੀਡੀਓ ਨੂੰ ਸ਼ੇਅਰ ਕਰੋ। ਤੁਹਾਡੇ ਕੀਮਤੀ ਜਾਨ ਤੇ ਊਰਜਾ ਬਚ ਸਕਦੇ ਹਨ, ਤੁਹਾਡੇ ਪੈਸੇ ਬਚਣਗੇ, ਤੁਹਾਨੂੰ ਬਹੁਤ ਵਧੀਆ ਔਥੈਂਟਿਕ ਰਿਪੋਰਟ ਮਿਲੇਗੀ। ਉਹ ਰਿਪੋਰਟ ਤੁਸੀਂ ਸਿਰਫ ਭਾਰਤ ਵਿੱਚ ਨਹੀਂ, ਤੁਸੀਂ ਬਾਹਰਲੇ ਮੁਲਕਾਂ ਤੱਕ ਵੀ ਦਿਖਾ ਸਕਦੇ ਹੋ। ਬਹੁਤ ਸਾਰੀਆਂ ਉਦਾਹਰਨਾਂ ਹਨ ਜੋ ਜਰਮਨੀ ਤੱਕ ਰਿਪੋਰਟਾਂ ਚੱਲੀਆਂ ਹਨ, ਨਾਰਵੇ ਤੱਕ ਚੱਲੀਆਂ ਹਨ, ਆਸਟ੍ਰੇਲੀਆ ਤੱਕ ਰਿਪੋਰਟਾਂ ਜੋ life care foundation ਦੀਆਂ ਚੱਲਦੀਆਂ ਹਨ। ਸੋ life care foundation ਨੂੰ ਸਹਿਯੋਗ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ੍ਰੀ ਅਕਾਲ।